ਫਗਵਾੜਾ ਚੰਡੀਗੜ੍ਹ ਬਾਈਪਾਸ ਤੇ ਘਰ ਜਾ ਰਹੇ ਇੱਕ ਬਜ਼ੁਰਗ ਵਿਅਕਤੀ ਨਾਲ ਲੁੱਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਫਗਵਾੜਾ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਬਜ਼ੁਰਗ ਵਿਅਕਤੀ ਸਰੂਪ ਸਿੰਘ ਨੇ ਦੱਸਿਆ ਕਿ ਉਹ ਜਦੋਂ ਬੀਤੀ ਦੇਰ ਰਾਤ ਵੋਟਾਂ ਦੀ ਗਿਣਤੀ ਕਰਵਾ ਕੇ ਤਕਰੀਬਨ 10:00 ਵਜੇ ਆਪਣੇ ਘਰ ਖਲਵਾੜਾ ਜਾ ਰਿਹਾ ਸੀ ਤਾਂ ਖਲਵਾੜਾ ਬਾਈਪਾਸ ਕੋਲ ਤਿੰਨ ਲੁਟੇਰਿਆਂ ਨੇ ਉਸ ਨੂੰ ਘੇਰ ਕੇ ਕੁੱਟਣ ਦੀ ਕੋਸ਼ਿਸ਼ ਕੀਤੀ ਤਾਂ ਵਿਰੋਧ ਕਰਨ ਤੇ ਲੁਟੇਰਿਆਂ ਨੇ ਉਸ ਨਾਲ ਮਾਰਕੁੱਟ ਕਹਨੀ ਸ਼ੁਰੂ ਕਰ ਦਿੱਤੀ ਅਤੇ ਉਸ ਦਾ ਮੋਬਾਈਲ ਖੋ ਕੇ ਫਰਾਰ ਹੋ ਗਏ ਪੀੜਤ ਵਿਅਕਤੀ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਹੋ ਜਿਹਿਆਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਲੋਕਾਂ ਨਾਲ ਲੁੱਟਾਂ ਹੋਣੀਆਂ ਬੰਦ ਹੋ ਜਾਣ ਮੇਰਾ ਨਾਮ ਸੁਰਜੀਤ ਸਿੰਘ ਖਲਵਾੜਾ ਹਾਂਜੀ ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਜਾਏ ਹੋ ਜਿਹੜਾ ਮਾਮਲਾ ਹਾਂਜੀ ਦਾ ਮਾਮਲਾ ਇਹ ਆ ਜੀ ਕਿ ਮੈਂ ਸ਼੍ਰੋਮਣੀ ਕਾਲਜ ਦਾ ਜਿਲ੍ਹਾ ਕਪੂਰਥਲਾ ਤੋਂ ਹਲਕਾ ਨੰਬਰ ਜੋਨ ਨੰਬਰ ਤੋਂ ਕਾਲਜ ਦਾ ਵਿਦਵਾਰ ਸੀ ਤੇ ਕੱਲ ਠੀਕ 17 ਤਰੀਕ ਨੂੰ ਗਿਣਤੀ ਹੋਣੀ ਸੀ ਤੇ ਮੈਂ ਆਰਾਮ ਲਈ ਕਾਲਜ ਗਿਣਤੀ ਕਰਾ ਕੇ ਆਪਣੇ ਘਰ ਵਾਪਸ ਤੁਰਿਆ 9:30 ਤੋਂ 10:00 ਵਜੇ ਵਾਪਸ ਆ ਰਿਹਾ ਸੀ ਤੇ ਜਦੋਂ ਆਪਣੇ ਖਲਵਾੜਾ ਰੋਡ ਮੁੜਿਆ ਤੇ ਅੱਠ ਸੱਤ ਤੇ ਤਿੰਨ ਵਿਅਕਤੀਆਂ ਨੇ ਮੈਨੂੰ ਜਰਾ ਮੋਢਾ ਥਲਕੇ ਕੇ ਔਰ ਉਹਨਾਂ ਨੇ ਮੈਨੂੰ ਮੇਰੇ ਕੋਲ ਮੋਬਾਈਲ ਦੀ ਮੰਗ ਕੀਤੀ ਮੈਂ ਵਿਰੋਧ ਕੀਤਾ ਉਹਨਾਂ ਮੇਰੇ ਸੱਟਾ ਮਾਰ ਦਿੱਤੀਆਂ 60 ਮੇਰੇ ਅੱਖ ਤੇ ਲੱਗੀ ਆ ਤੇ ਹੋਰ ਪੂਰਾ ਮੁਕੀ ਕੀਤਾ ਸਿਰਫ ਮੇ ਤੋਂ ਮੋਬਾਈਲ ਹੀ ਮੰਗਿਆ ਉਹਨਾਂ ਨੇ ਤੇ ਮੈਲ ਮੇਰਾ ਫੂੰਕੇ ਲੱਗਿਆ ਮੈਨੂੰ ਡਾਊਟ ਆ ਕਿ ਮੇਰਾ ਜਰਾ ਬੈਰ ਖੋਇਆ ਮੇਰੇ ਮੋਬਾਈਲ ਦੀ ਡਿਟੇਲ ਲੈ ਕੇ ਮੇਰਾ ਕਿਥੇ ਵੱਡਾ ਨੁਕਸਾਨ ਕਰ ਸਕਦੇ ਆ ਔਰ ਪਹਿਲਾਂ ਵੀ ਮੇਥੇ ਹਮਲੇ ਹੋ ਚੁਕੇ ਆ ਔਰ ਹੁਣ ਵੀ ਇਹ ਬੜਾ ਜਾਨਲੇਵਾ ਤੇ ਹਮਲਾ ਹੋਇਆ ਇਹ ਹਮਲਾ ਬੜਾ ਛਾਛ ਦੇ ਤਹਿਤ ਕੀਤਾ ਗਿਆ ਇਹ ਮੇਰੇ ਬਰੂਧੀਆਂ ਨੇ ਸ਼ਾਕਿਆ ਬਰੂਧੀਆਂ ਨੇ ਮੇਤੇ ਕਰਾਇਆ ਹਮਲਾ ਹੈ ਔਰ ਇਹ ਮੇਲੇ ਰਾਖੀ ਕੀਤੀ ਜਾਵੇ ਔਰ ਇਹ ਮੈਂ ਨਾ ਹਮਲੇ ਦਾ ਬੋਧ ਕਰਦਾ ਤੇ ਸਰਕਾਰ ਤੋਂ ਮੰਗ ਕਰਦਾ ਕਿ ਇਹ ਜਿਹੜਾ ਇਹੋ ਜਿਹਾ ਜਿਹੜਾ ਦੌਰ ਚੱਲਦਾ ਔਰ ਆਪਣੇ ਬਰੂਧੀਆਂ ਤੇ ਹਮਲੇ ਕਰਨੇ ਉਹ ਠੀਕ ਨੇ ਔਰ ਜਿਹੜੀ ਲਗਾਤਾਰ ਕਾਰਜਯਾਲਾ ਤੇ ਹਮਲੇ ਹੋ ਰਹੇ ਆ ਮੈਂ ਕਾਰਜਯਾਲਾ ਦਾ ਸਿਪਾਹੀ ਆ ਔਰ ਮੇਰੇ ਤੇ ਹਮਲਾ ਹੋਇਆ ਮੈਂ ਸਰਕਾਰ ਤੋਂ ਬੇਨਤੀ ਕਰਦਾ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਮੇਰੀ ਮਾਲ ਤੇ ਜਾਨ ਦੀ ਰਾਖੀ ਕੀਤੀ ਜਾਵੇ ਔਰ ਮੇਨ ਜਿਹੜਾ ਮੋਬਾਈਲ ਆ ਉਹ ਵਸਤਵਾਜਾਂ ਵੀ ਉਹਨਾਂ ਨੂੰ ਗਿਫਟ ਰਿਕਾਰਡ ਕੀਤਾ ਜਾਵੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਮੈਂ ਐਸਐਸਓ ਸਾਹਿਬ ਨੂੰ ਦਰਖਾਸਤ ਵੀ ਦੇਣ ਜਾ ਰਿਹਾ ਸਵੇਤ ਆਪਣੇ ਪਾਰਟੀ ਵਰਕਰਾਂ ਦੇ ਨਾਲ ਤੇ ਸਾਡੀ ਮੰਗ ਆ ਕਿ ਇਹੋ ਜਿਹੇ ਜਿਹੜਾ ਇਹ ਜਿਹੜਾ ਡਟਾ ਕੋਆ ਦਾ ਜਾਂ ਕਹ ਲਈਏ ਜਾਂ ਬਰੂਦ ਦਾ ਕਹ ਲਈਏ ਆ ਮੇਰੇ ਤੇ ਜਲਾ ਹਮਲਾ ਹੋਇਆ ਮੇਰੇ ਤੇ ਮੋਬਾਈਲ ਮੰਗਿਆ ਇਸ ਕਰਕੇ ਮੇਰੀ ਸ਼ੱਕ ਹੈ ਕਿ ਜਿਹੜਾ ਮੈਨੂੰ ਤਾਂ ਮੋਬਾਈਲ ਮੰਗਿਆ ਮੇਰੇ ਤੇ ਜਾਣ ਪੁੱਝ ਕੇ ਹਮਲਾ ਕੀਤਾ ਕੋਈ ਪਛਾਣ ਵਗੈਰਾ ਹੈ ਬੰਦਿਆਂ ਦੀ ਜਿਨ੍ਹਾਂ ਨੇ ਪਛਾਣ ਕੋਈ ਮੂੰਹ ਬਣਿਆ ਸੀ ਹਾਂਜੀ ਮੂੰਹ ਬਣਿਆ ਕਿੰਨੇ ਵਿਅਕਤੀ ଥିਗੇ ਤਿੰਨ ਵਿਅਕਤੀ ਹਨ ਲੋਕ ਨਹੀਂ ਕਹਣਾ ਹਾਂਜੀ ਡਾਕਟਰ ਸਾਹਿਬ ਹਨ ਡਾਕਟਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ सर मेरा नाम डॉक्टर सुधीर चौधरी है हमारे पास पेशेंट आए हैं स्वरूप सिंह जी सन ऑफ सदाराम सिक्सटी फोर ईयर मेल पेशेंट है अलीज हिस्ट्री ऑफ असोल्ड एकल फर खरवाड़ा बाईपास रोड पे लगभग साढ़े नौ बजे के आसपास इनके आंख के अराउंड थोड़ी इंजरीज हैं हमने इनका पर्चा काट दिया गया है और आगे पुलिस को इंफॉर्मेशन दे दी गई है सर कंडीशन कितना है कंडीशन पेशेंट वैसे स्टेबल है सर कितने आई है आँख के अराउंड थोड़ी चोटें हैं सर ठीक है